ਸਭ ਦਾ ਧੰਨਵਾਦ ਮੈਨੂੰ ਯਾਦ ਕਰਨ ਲਈ। ਔਰ ਜ਼ਿਆਦਾਤਰ ਮੈਂ ਕਿਉਂਕਿ ਹਿੰਦੀ 'ਚ ਲਿਖ ਰਹੀ ਹਾਂ ਔਰ ਤਰੰਨੁਮ 'ਚ ਤਾਂ ਮੈਂ ਕਦੇ ਵੀ ਨਹੀਂ ਗਾਇਆ, ਅੱਜ ਪਹਿਲੀ ਵਾਰ ਕੋਸ਼ਿਸ਼ ਕਰ ਰਹੀ ਹਾਂ। ਕਿਉਂ ਰਾਜ ਦਿਲ ਕੇ ਖੋਲ੍ਹ ਗਈ ਆਂਖੇਂ, ਲਬ ਚੁੱਪ ਰਹੇ ਪਰ ਸਭ ਬੋਲ ਗਈ ਆਂਖੇਂ। ਕਿਉਂ ਰਾਜ ਦਿਲ ਕੇ ਖੋਲ੍ਹ ਗਈ ਆਂਖੇਂ, ਲਬ ਚੁੱਪ ਰਹੇ ਪਰ ਸਭ ਬੋਲ ਗਈ ਆਂਖੇਂ। ਅਸ਼ਕ ਅਭੀ ਢਲਕਨੇ ਕੋ ਹੀ ਥਾ, ਅਸ਼ਕ ਅਭੀ ਢਲਕਨੇ ਕੋ ਹੀ ਥਾ, ਉਸਮੇਂ ਗਮ ਕਾ ਵਜ਼ਨ ਤੋਲ ਗਈ ਆਂਖੇਂ, ਉਸਮੇਂ ਗਮ ਕਾ ਵਜ਼ਨ ਤੋਲ ਗਈ ਆਂਖੇਂ। ਲਬ ਤੋ ਮਸ਼ਗੂਲ ਰਹੇ ਮੁਸਕੁਰਾਨੇ ਮੇਂ, ਲਬ ਤੋ ਮਸ਼ਗੂਲ ਰਹੇ ਮੁਸਕੁਰਾਨੇ ਮੇਂ, ਦਰਦੇ ਦਿਲ ਕੀ ਖੋਲ ਬੋਲ ਗਈ ਆਂਖੇਂ, ਦਰਦੇ ਦਿਲ ਕੀ ਖੋਲ ਬੋਲ ਗਈ ਆਂਖੇਂ। ਗਲਤ ਨਜ਼ਰੋਂ ਨੇ ਜਬ ਦੇਖਾ ਕਿਸੀ ਨੇ, ਗਲਤ ਨਜ਼ਰੋਂ ਸੇ ਜਬ ਦੇਖਾ ਕਿਸੀ ਨੇ, ਸਬਕੀ ਨਜ਼ਰ ਮੇਂ ਜ਼ਹਿਰ ਸਾ ਘੋਲ ਗਈ ਆਂਖੇਂ, ਸਬਕੀ ਨਜ਼ਰ ਮੇਂ ਜ਼ਹਿਰ ਸਾ ਘੋਲ ਗਈ ਆਂਖੇਂ। ਅੰਧੇਰੋਂ ਮੇਂ ਜੀਨੇ ਕੀ ਆਦਤ ਥੀ ਜਿਨਕੋ, ਅੰਧੇਰੋਂ ਮੇਂ ਜੀਨੇ ਕੀ ਆਦਤ ਥੀ ਜਿਨਕੋ, ਮਿਲੀ ਰੋਸ਼ਨੀ ਤੋ ਬਨ ਅਨਮੋਲ ਗਈ ਆਂਖੇਂ, ਮਿਲੀ ਰੋਸ਼ਨੀ ਤੋ ਬਨ ਅਨਮੋਲ ਗਈ ਆਂਖੇਂ। ਦੇਖਾ ਕਿਸੀ ਔਰ ਕੋ ਤੜਪਤੇ ਹੁਏ ਦਰਦ ਸੇ, ਦੇਖਾ ਕਿਸੀ ਔਰ ਕੋ ਤੜਪਤੇ ਹੁਏ ਦਰਦ ਸੇ, ਸੀਨੇ ਮੇਂ ਉਠਾ ਦਰਦ ਔਰ ਡੋਲ ਗਈ ਆਂਖੇਂ, ਸੀਨੇ ਮੇਂ ਉਠਾ ਦਰਦ ਔਰ ਡੋਲ ਗਈ ਆਂਖੇਂ। ਧੰਨਵਾਦ।
Thank you madam. Sahowalia ਸਾਹਿਬ ਵੱਲੋਂ ਹੁਕਮ ਹੋਇਆ ਥੋੜ੍ਹੀ ਜਿਹੀ ਬ੍ਰੇਕ ਦੇ ਦਿਓ, ਚਾਹ ਆ ਰਹੀ ਹੈ ਜੀ, ਚਾਹ ਤੋਂ ਬਾਅਦ ਪ੍ਰੋਗਰਾਮ ਚਲਾਉਣਾ। ਪਰ ਮੈਨੂੰ ਲੱਗਦਾ ਜਦੋਂ ਅਸੀਂ ਚਾਹ ਆਉਂਦੀ ਇਹਨੇ ਵੀ ਆਪਾਂ ਹੋਰ ਸ਼ਾਇਰ ਨੂੰ ਸੁਣ ਲਈਏ। ਸਾਹਿਬ ਮਲਕੀਤ ਸਿੰਘ ਨਾਗਰਾ ਜੀ।
ਕੋਈ ਗੱਲ ਨਹੀਂ, ਇਹਨਾਂ ਨਾਲ ਕਰ ਲਾਂਗੇ।
ਕਰੀ ਚਲੋ, ਬਤਾ ਦਿਓ।
ਨਾਗਰਾ ਸਾਹਿਬ ਨੂੰ ਕਰ ਲਓ।
ਮੇਰੀ ਕਵਿਤਾ ਹੈ ਨੀਤੀ ਦੇ ਵਿੱਚ ਬਾਊ ਰਾਜਾ।
ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁਕ ਜੇ। ਪੁੱਤਰ ਕਮਾਊ ਚੰਗਾ, ਜਵਾਈ ਭਾਈ ਸਾਊ ਚੰਗਾ, ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁਕ ਜੇ। ਇੱਕ ਬੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਚ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਚੌਦਵੀਂ ਦਾ ਚੰਦ ਚੰਗਾ, ਬਾਊ ਜੀ ਦਾ ਛੰਦ ਚੰਗਾ, ਆਮ ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁਕ ਜੇ। ਨਹਿਰ ਨੂੰ ਬਰਮ ਚੰਗੀ, ਚਾਹ ਛਕੀ ਗਰਮ ਚੰਗੀ, ਬੇਟੀ ਨੂੰ ਸ਼ਰਮ ਚੰਗੀ, ਜੂਤ ਪੈਂਦੇ ਰਹਿਣ ਗੋਲੇ ਨੂੰ। ਗੁੜ ਚੰਗਾ ਮਹਿਰੇ ਨੂੰ, ਸੁਜਾਗਾ ਚੰਗਾ ਪਹਿਰੇ ਨੂੰ, ਮਸਾਲਾ ਚੰਗਾ ਟਹਿਰੇ ਨੂੰ, ਬਨੌਲੇ ਚੰਗੇ ਖੋਲੇ ਨੂੰ। ਨਗਰ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ, ਘਿਓ ਤੋਂ ਆਉਂਦਾ ਸਵਾਦ ਚੰਗਾ, ਗਾਲਾਂ ਤੋਂ ਵਿਚੋਲੇ ਨੂੰ। ਬਾਊ ਜੀ ਸਲਾਹੀ ਚੰਗਾ ਤੇ ਗੁੱਜਰ ਮਾਹੀ ਚੰਗਾ, ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ। ਨੀਚ ਸੇ ਪਿਆਰ ਹੋ ਜੇ, ਨਾਰ ਬਦਕਾਰ ਹੋ ਜੇ, ਬਾਲਕਾ ਬਿਮਾਰ ਹੋ ਜੇ, ਉਹ ਨਾ ਰੋਣੋਂ ਥੰਮਦਾ। ਗੇਹੂੰ ਚ ਪਿਆਜੀ ਹੋ ਜੇ, ਬਾਣੀਆਂ ਲਿਹਾਜੀ ਹੋ ਜੇ, ਭਾਈਆਂ ਚ ਨਰਾਜੀ ਹੋ ਜੇ, ਹਾਰਜ ਕੁਟੰਬ ਦਾ। ਕੁਣਕੇ ਚ ਗੰਢ ਤੇ ਗ੍ਰੰਥ ਵੱਲ ਕੰਡ ਹੋ ਜੇ, ਤੇ ਕਪਾਹ ਜੇ ਕਰੰਡ ਹੋ ਜੇ, ਨਾ ਬੜੇ ਮਾਂ ਜੰਮਦਾ। ਬਾਊ ਦੀ ਬੇਰੋਬੀ ਹੋ ਜੇ ਤੇ ਨਸਾਰੂ ਗੋਭੀ ਹੋ ਜੇ, ਜੇ ਫਕੀਰ ਲੋਭੀ ਹੋ ਜੇ, ਉਹ ਨਹੀਂ ਰਹਿੰਦਾ ਕੰਮ ਦਾ। ਸੂਰਮੇ ਦੀ ਹਾਨੀ ਹੋ ਜੇ, ਹੋਸ਼ਾ ਜੇ ਗਿਆਨੀ ਹੋ ਜੇ, ਆਗੂ ਜੇ ਜਨਾਨੀ ਹੋ ਜੇ, ਉਹ ਨਾ ਝੁੱਗੀ ਵਸਦੀ। ਘਰ ਕਮਜ਼ੋਰ ਹੋ ਜੇ, ਪੁੱਤਰ ਲੰਡੋਰ ਹੋ ਜੇ, ਜੇ ਸਿਆਣੂ ਚੋਰ ਹੋ ਜੇ, ਤਾਂ ਪੁਲਿਸ ਰੋਜ਼ ਧੱਸ। ਮੌਤ ਜੇ ਵਿਆਹ 'ਚ ਹੋ ਜੇ, ਮੀਂਹ ਚੜੀ ਗਾਹ 'ਚ ਹੋ ਜੇ, ਜੇ ਜਵਾਕ ਰਾਹ 'ਚ ਹੋ ਜੇ, ਦੁਖੀ ਜਾਨ ਫਸਦੀ। ਸੱਪ ਜੇ ਅਸੀਲ ਹੋ ਜੇ, ਖਾਰ ਜੇ ਅਪੀਲ ਹੋ ਜੇ, ਬੌਰੀਆ ਵਕੀਲ ਹੋ ਜੇ, ਵੇਖ ਲੋਕੀ ਹੱਸਦੀ। ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਜੇ ਬੇਟਹਿਲ ਹੋ ਜੇ, ਫੀਮ ਦਾ ਜੇ ਵੈਲ ਹੋ ਜੇ, ਏਦੂੰ ਦੁੱਖ ਕੋਈ ਨੀ। ਕੋਹੜ ਦਾ ਜੇ ਦੁੱਖ ਹੋ ਜੇ, ਬਾਅਦ ਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਢੋਈ ਨੀ। ਨੀਤ ਚ ਫਰਕ ਤੇ ਰਸਾਇਣ ਦਾ ਠਰਕ ਹੋ ਜੇ, ਬੇੜੀ ਜੇ ਗਰਕ ਹੋ ਜੇ, ਨਿਕਲੇ ਡਬੋਈ ਨੀ। ਰਾਜੇ ਤੇ ਚੜਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਊ ਚੰਗੀ ਹੋਈ ਨੀ। ਕਾਜੀ ਤੋਂ ਹਰਾਮ ਹੋ ਜੇ, ਬਹੂ ਘਰੋਂ ਲਾਮ ਹੋ ਜੇ, ਪੰਚ ਬਦਨਾਮ ਹੋ ਜੇ, ਉਹਨੂੰ ਪਿੰਡ ਮੰਨੇ ਨਾ। ਫੱਟ ਵਿੱਚ ਰਾਤ ਹੋ ਜੇ, ਘਰ ਬਰਬਾਦ ਹੋ ਜੇ, ਖੁਸ਼ਕ ਕਮਾਦ ਹੋ ਜੇ, ਉਹਦੇ ਸਵਾਦ ਗੰਨੇ ਨਾ। ਮੱਲੜਾ ਅਯਾਸ਼ ਹੋ ਜੇ, ਜੇ ਗਰਮ ਛਾਛ ਹੋ ਜੇ, ਬੰਦਾ ਬਦਮਾਸ਼ ਹੋ ਜੇ, ਉਹ ਤੋਂ ਭਲੀ ਬਣੇ ਨਾ। ਬਿਨਾਂ ਨੰਬਰ ਨੋਟ ਅਹਿਲਕਾਰ ਤੇ ਰਿਪੋਰਟ ਤੇ ਬਣਾਈ ਵਿੱਚ ਟੋਟ, ਹਰ ਇੱਕ ਬਾਬੂ ਬੰਨੇ ਨਾ।
ਲਾਗੀ ਨੂੰ ਮੜਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਨੂੰ ਰੜਕ ਤੇ ਬੜਕ ਮਾੜੀ ਵੈਰਾਂ ਨੂੰ। ਖੰਘ ਮਾੜੀ ਤਾਪ ਨੂੰ, ਲਗਾਉਣਾ ਹੱਥ ਸਾਂਪ ਨੂੰ, ਕੁੱਟਣ ਮਾੜਾ ਬਾਪ ਨੂੰ ਤੇ ਟੁੱਟਣ ਮਾੜਾ ਨਹਿਰਾਂ ਨੂੰ। ਚੱਲੀ ਮਾੜੀ ਦੱਖਣ, ਸਾਂਖੀਆਂ ਮਾੜਾ ਚੱਖਣ, ਵੈਲੀ ਘਰੇ ਰੱਖਣ, ਬਹਾਉਣਾ ਘਰੇ ਗੈਰਾਂ ਨੂੰ। ਨਾਰ ਵੇ ਵਿਚਾਰ ਬਾਬੂ ਮਾੜੇ ਦਾ ਉਧਾਰ ਮਾੜਾ, ਪਾਂਦੇ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ। ਸੋਗ ਵਿੱਚ ਹਾਸਾ ਮਾੜਾ, ਸਵਾਲੀ ਗਿਆ ਨਿਰਾਸਾ ਮਾੜਾ, ਕੂੜ ਦਾ ਦਲਾਸਾ ਮਾੜਾ, ਗੰਡਾਸਾ ਮਾੜਾ ਘੰਡੀ ਨੂੰ। ਹਾਕਮਾਂ ਨੂੰ ਬੋਬਾ ਮਾੜਾ, ਗਾਉਂ ਵਿਚਾਲੇ ਟੋਭਾ ਮਾੜਾ, ਸਿਆਣੇ ਕਹਿੰਦੇ ਖੋਬਾ ਮਾੜਾ, ਹਰਨੀ ਤਰੰਡੀ ਨੂੰ। ਅੜੀਦਾਰ ਘੋੜਾ ਮਾੜਾ, ਯਾਰ ਦਾ ਵਿਛੋੜਾ ਮਾੜਾ, ਕਾਲਜੇ ਨੂੰ ਫੋੜਾ ਤੇ ਝੰਜੋੜਾ ਬੀਣੀ ਗੰਢੀ ਨੂੰ। ਹਲਕੇ ਨੂੰ ਆਬ ਬਾਬੂ, ਸਾਉਣ 'ਚ ਜੁਲਾਬ ਮਾੜਾ, ਕਾਜੀ ਨੂੰ ਸ਼ਰਾਬ ਤੇ ਬਰਸਾਤ ਮਾੜੀ ਮੰਡੀ ਨੂੰ। ਚੱਖਣਾ ਕੀ ਵੇਖਣ ਨੂੰ, ਸਿਉਂਕ ਮਾੜੀ ਵੇਖਣ ਨੂੰ, ਤਮਾਕੂ ਮਾੜਾ ਸਿੱਖ ਨੂੰ ਤੇ ਪਿੱਪਲ ਮਾੜਾ ਤਾਕਾਂ ਨੂੰ। ਬਾਹਰ ਨੂੰ ਦੇ ਝਾੜ ਰਹੇ ਨਿਆਈਂ ਚ ਬਗਿਆੜ, ਮਾੜਾ ਭਾਈਆਂ ਚ ਵਿਗਾੜ ਤੇ ਰਿਹਾੜ ਮਾੜੀ ਜਵਾਕਾਂ ਨੂੰ। ਘੜੇ ਨੂੰ ਤਿੜਕ ਮਾੜੀ, ਜੂਏ ਨੂੰ ਫਿੜਕ ਮਾੜੀ ਤੇ ਹੁੰਦੀ ਝਿੜਕ ਮਾੜੀ ਸੱਗੇ ਰੱਤੇ ਸਾਕਾਂ ਨੂੰ। ਬਾਹੂ ਬੈਲ ਮੱਠਾ ਮਾੜਾ ਤੇ ਗੁਰੂ ਨੂੰ ਠੱਠਾ ਮਾੜਾ, ਭਲਵਾਨ ਢੱਠਾ ਮਾੜਾ ਖਾ ਕੇ ਤੇ ਖੁਰਾਕਾਂ ਨੂੰ। ਜਰ ਮਾੜੀ ਸੰਦ ਨੂੰ, ਕਰੇਲਾ ਮਾੜਾ ਦੰਦ ਨੂੰ, ਝੜੀ ਜੀ ਗਾ ਉਸ ਫੰਦ ਨੂੰ, ਤਪਸ ਮਾੜੀ ਨੀਵੀਂ ਨੂੰ। ਚੋਟ ਮਾੜੀ ਬੰਗ ਨੂੰ, ਵਡਿਆਉਣਾ ਮਾੜਾ ਨੰਗ ਨੂੰ, ਸ਼ੱਕਰ ਮਾੜੀ ਖੰਘ ਨੂੰ, ਖਟਿਆਈ ਮੇੜ ਮਾੜੀ ਫੀਮੀ ਨੂੰ। ਤੁੰਬ ਨਵੇਂ ਥਾਨ ਨੂੰ, ਲਤਾੜ ਮਾੜੀ ਬਾਣ ਨੂੰ, ਫਲੇ ਜੜਾਉਣਾ ਸਾਨ ਨੂੰ, ਸਫਰ ਮਾੜਾ ਤੀਵੀਂ ਨੂੰ। ਕੱਚਾ ਧਾਤ ਖਾਧਾ ਬਾਬੂ, ਬੇਹਾ ਪ੍ਰਸਾਦਾ ਮਾੜਾ ਤੇ ਭਰਾ ਤੇ ਵਾਧਾ ਮਾੜਾ, ਲਾਲਚ ਹਕੀਮੀ ਨੂੰ। ਸਿਆਣਿਆਂ ਦੀ ਮੱਤ ਕੰਮ ਆਮ ਦੀ ਉਮਰ ਸਾਰੀ, ਹਾਕਮਾਂ ਦੇ ਕੋਲੇ ਜਾ ਸੁਣਾਈਏ ਗੱਲ ਕੱਬੀ ਨਾ। ਮਾਇਆ ਤੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਆਪਣੀ ਜਨਾਨੀ ਪਾਸ ਹੱਸੀਏ ਨਾ ਹੋਰ ਨਾਲ, ਖੇਲਣੇ ਨੂੰ ਬਾਲ ਦੇ ਫੜਾਈਏ ਫੀਮ ਡੱਬੀ ਨਾ। ਜਾਣਾ ਪਰਦੇਸ ਦਾ ਦੂਣੇ ਲੈ ਜ਼ਰੂਰਤਾਂ ਤੋਂ, ਹਲ ਵਾਹੁੰਦੇ ਬਾਊ ਜੀ ਹੰਢਾਈਏ ਪੱਗ ਛੱਬੀ ਨਾ। ਕੁੱਤੇ ਨਾ ਯਾਰ ਹਰਨ ਦੇ, ਪਾਂਦਾ ਨਾ ਮਾਸ ਧਰਨ ਦੇ, ਗੁਰੂ ਨਾ ਚੌੜ ਕਰਨ ਦੇ, ਸੈਯਦ ਨਾ ਘਰ ਵੜਨ ਦੇ। ਪੈਸੇ ਨੂੰ ਦੱਬੇ ਜਵਾਰੀ ਨਾ, ਦਿਨੇ ਮੁੜੇ ਸ਼ਿਕਾਰੀ ਨਾ, ਸਿਆਣਾ ਬੇਟੀ ਕੁਆਰੀ ਨਾ, ਬੰਦਿਆਂ 'ਚ ਖੜਨ ਦੇ। ਤੀਵੀਂ ਸੇ ਭੇਤ ਖੋਲੇ ਨਾ, ਹੱਟੀ ਤੇ ਪੂਰਾ ਤੋਲੇ ਨਾ, ਖਾੜੇ 'ਚ ਸਿਆਣਾ ਬੋਲੇ ਨਾ, ਨੇਰੀ ਨਾ ਗੁੱਡੀ ਚੜਨ ਦੇ। ਹਟੇ ਨਾ ਸ਼ੇਰ ਗੱਜਣੋਂ, ਟੱਲੀ ਨਾ ਹਟੇ ਵੱਜਣੋਂ, ਰਜਬ ਅਲੀ ਸੱਜਣੋਂ, ਰੱਦੀ ਨਾ ਕਿੱਸਾ ਪੜਨ ਦੇ।
ਖੰਘ ਨੂੰ ਮਲੱਠੀ ਤੇ ਜਵੈਣ ਖੋਲੇ ਕਬਚੀ, ਰਸੌਂਤ ਗੰਦੇ ਮੈਲੇ ਤੇ ਕੁਨੈਣ ਮਾਰੇ ਤੱਪ ਨੂੰ, ਘੋੜਿਆਂ ਨੂੰ ਸੂਲ ਤੇ ਮੱਲਮ ਮਾਰੇ ਫੋੜਿਆਂ ਨੂੰ, ਬੱਕਰੀ ਨੂੰ ਝਾੜੀ ਤੇ ਕਲੈਰੀ ਮੋਰ ਸੱਪ ਨੂੰ। ਬਲੀ ਯੋਧੇ ਸੂਰਮੇ ਦਗੇ ਦੇ ਨਾਲ ਮਾਰੇ ਸਾਰੇ, ਬਾਲੀ ਮਾਰਿਆ ਰਾਮ ਨੇ ਰਸਾਲੂ ਸਿਰ ਕੱਪ ਨੂੰ। ਝੂਠ ਮਾਰੇ ਆਪ ਨੂੰ ਤੇ ਸ਼ਾਨ ਮਾਰੇ ਦੂਸਰੇ ਨੂੰ, ਰਜਬ ਅਲੀ ਖੁਦਾ ਦਾ ਨਾਮ ਮਾਰੇ ਗੱਪ ਨੂੰ।
ਵਾਹ ਜੀ, ਕੀ ਬਾਤ, ਕੀ ਬਾਤ, ਕੀ ਬਾਤ!
ਕਿਆ ਬਾਤ ਹੈ ਜੀ! ਹਾਂਜੀ ਹਾਂਜੀ, ਬਾਬੂ ਰਜਬ ਅਲੀ ਜੀ ਦੇ ਛੰਦ ਕਵਿਤ ਸੁਣਾਏ।